ਜਿਹੜੇ ਛੋਟੇ ਦੁਕਾਨਦਾਰ ਨੇ, ਚਾਹੇ ਪਿੰਡਾਂ 'ਚ ਨੇ, ਚਾਹੇ ਸ਼ਹਿਰਾਂ 'ਚ ਨੇ, ਚਾਹੇ ਕਸਬਿਆਂ 'ਚ ਨੇ, ਉਹਨਾਂ ਦੀ ਬਹੁਤ ਪੁਰਾਣੀਆਂ ਮੰਗਾਂ ਸੀ ਕਿ ਉਹਨਾਂ ਨੂੰ ਕੋਈ ਇੰਸਪੈਕਟਰੀ ਰਾਜ ਦਾ ਸਾਹਮਣਾ ਕਰਨਾ ਪੈਂਦਾ ਸੀ ਕਿ ਉਹਨਾਂ ਕੋਲੇ ਕੋਈ ਇੰਸਪੈਕਟਰ ਆ ਜਾਂਦਾ ਸੀ, ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ, ਇਹਨਾਂ ਦੀ ਇਹ ਸਾਡੇ ਕੋਲ ਰਿਕਾਰਡ ਨੇ ਜਾਂ ਨਹੀਂ, ਤੂੰ ਫੀਸ ਨਹੀਂ ਭਰੀ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਉਹ ਫਿਰ ਅੱਗੇ ਰਾਹ ਜਿਹੜੇ ਨੇ ਉਹ ਬਲੈਕਮੇਲਿੰਗ ਜਾਂ ਕਰਪਸ਼ਨ ਵੱਲ ਨੂੰ ਜਾਂਦੇ ਸੀ। ਸੋ ਅੱਜ ਅਸੀਂ ਕੈਬਨਿਟ ਦੇ ਵਿੱਚ ਜਿਹੜਾ ਐਕਟ ਹੈ, ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958, ਕੱਲ੍ਹ ਵੀ ਆਪਣੀ ਗੱਲ ਚੱਲਦੀ ਸੀ ਕਿ 1958 55 ਦੇ ਜਿਹੜੇ ਐਕਟ ਨੇ ਉਹ ਅਜੇ ਤੱਕ ਜਿਹੜੇ ਨੇ ਉਹ ਚੱਲੀ ਜਾਂਦੇ ਨੇ, ਕਿਸੇ ਨੇ ਦੇਖੇ ਨਹੀਂ। ਜ਼ਮਾਨਾ ਬਦਲ ਗਿਆ ਤਾਂ ਉਹਦੇ ਮੁਤਾਬਕ ਸਾਨੂੰ ਬਦਲਣਾ ਪਊਗਾ। ਮੈਂ ਇਹਦੇ ਵਿੱਚ ਤੁਹਾਨੂੰ ਥੋੜਾ, ਮੰਤਰੀ ਸਾਹਿਬ ਬੈਠੇ ਨੇ ਨਾਲ, ਜੇ ਕੋਈ ਸਵਾਲ ਹੋਇਆ ਮੰਤਰੀ ਸਾਹਿਬ ਵੀ ਨਾਲ ਨੇ, ਮਨਵੇਸ਼ ਜੀ ਬੈਠੇ, ਸੈਕਟਰੀ ਸਾਹਿਬ। ਸੋ ਇੰਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ। ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਨ ਵਾਲਾ, ਤਾਂ ਉਹਦਾ ਵੀ ਇੰਸਪੈਕਟਰ ਜਿਹੜਾ ਹਿਸਾਬ ਮੰਗ ਲੈਂਦਾ ਸੀ ਕਿ ਇਹ ਕਿੰਨੇ ਪੈਸੇ ਦੇਣਾ, ਤੂੰ ਅਕਾਊਂਟਸ ਰੱਖਿਆ, ਰਿਕਾਰਡ ਰੱਖਿਆ, ਨਹੀਂ ਰੱਖਿਆ। ਹੁਣ ਅਸੀਂ ਇਹਨੂੰ ਵਧਾ ਕੇ 20 ਕਰਤਾ ਕਿ 20 ਜਾਂ 20 ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ, ਤਾਂ ਉਹਨਾਂ ਨੂੰ ਕੋਈ ਇੰਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦੀ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ, ਜ਼ਰੂਰਤ ਨਹੀਂ ਪਊਗੀ। 20 ਤੋਂ ਉੱਪਰ ਜਿਹੜੇ ਨੇ ਉਹਨਾਂ ਨਾਲ ਦਾ ਜਿਹੜਾ ਸਾਰੀ ਉਹਨਾਂ ਦੀ ਰਜਿਸਟ੍ਰੇਸ਼ਨ ਸਾਰਾ ਕੁਝ ਹੋਊਗਾ, ਤੇ 20 ਤੋਂ ਘੱਟ ਵਾਲੇ ਜਿੰਨੇ ਵੀ ਨੇ ਉਹ ਇੰਸਪੈਕਟਰ ਦੀਆਂ ਧਮਕੀਆਂ ਨਾ, ਕੋਈ ਫਾਲਤੂ ਜੁਰਮਾਨੇ ਨਾ, ਵਾਰ-ਵਾਰ ਚੱਕਰ, ਤਾਂ ਉਹ ਆਰਾਮ ਨਾਲ ਆਪਣਾ ਕੰਮ ਕਰ ਸਕਦੇ ਨੇ। ਲਗਭਗ 94%,
98%।
95% ਇਹਦੇ ਵਿੱਚ ਕਵਰ ਹੋ ਜਾਂਦੇ ਨੇ 20 ਜਾਂ 20 ਤੋਂ ਥੱਲੇ ਵਾਲੇ 'ਚ। ਸਿਰਫ 5% ਨੇ ਜਿਹੜੇ 20 ਤੋਂ ਉੱਪਰ ਵੱਡੇ ਦੁਕਾਨਦਾਰ ਨੇ। ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ 6 ਮਹੀਨੇ 'ਚ ਜਾਣਕਾਰੀ ਦੇਣੀ ਹੋਊਗੀ ਕਿ ਆਹ 20 ਬੰਦੇ ਸਾਡੇ ਕੋਲ ਕੰਮ ਕਰਦੇ ਨੇ, ਇਸ ਸੋਧ ਦੇ ਮੁਤਾਬਕ ਅੱਜ। ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਵਧਾਉਣੀ ਹੈ ਜਿਹੜੇ ਕੰਮ ਕਰਦੇ ਆ। ਓਵਰਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀਗੀ, ਇੱਕ ਕੁਆਟਰ ਦੇ ਵਿੱਚ ਉਹ 50 ਘੰਟੇ ਜਿਹੜਾ ਓਵਰਟਾਈਮ ਲਾ ਸਕਦੇ ਸੀ, ਉਹਦੇ ਪੈਸੇ ਮਿਲਦੇ ਸੀ ਉਹਨਾਂ ਨੂੰ। ਹੁਣ ਇਹਨੂੰ ਵਧਾ ਕੇ 144 ਘੰਟੇ ਕਰਤਾ ਜੀ, ਜਾਂ ਲਗਭਗ 3 ਗੁਣਾ ਕਰਤਾ।
ਇੱਕ ਦਿਨ 'ਚ 9 ਘੰਟਿਆਂ ਤੋਂ ਵੱਧ ਤੇ ਹਫ਼ਤੇ 'ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੇ ਰੇਟ ਦਾ ਓਵਰ ਟਾਈਮ ਮਿਲੂਗਾ। ਜਿੰਨਾ ਉਹਨੂੰ 8 ਘੰਟਿਆਂ ਦਾ ਮਿਲਦਾ ਹੈ, ਜੋ 9ਵਾਂ ਘੰਟਾ ਕੰਮ ਕਰਦਾ ਤਾਂ ਜਿੰਨੇ ਉਹਨੂੰ ਪਰ ਘੰਟੇ ਮਿਲਦੇ ਆ, ਓਨੇ ਉਹਨੂੰ 1 ਘੰਟੇ ਦੇ ਡਬਲ ਮਿਲਣਗੇ, ਯਾਨੀ ਕਿ 2 ਘੰਟਿਆਂ ਦੇ ਮਿਲਣਗੇ। ਕਲੀਅਰ ਹੈ ਜੀ? ਸੋ ਇਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ, ਓਵਰ ਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਆਮਦਨੀ ਹੈ ਜਿਹੜੀ ਉਹ ਵੀ ਜਿਹੜੇ ਉਹ ਵਧੂਗੀ। ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ 12 ਘੰਟੇ ਹੋਊਗਾ, ਉਹਦੇ ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਇਨਕਲੂਡਡ। ਫਿਰ 20 ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ, ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗ ਜਾਂਦਾ ਸੀ, ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ। ਹੁਣ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ। ਜੇ 24 ਘੰਟਿਆਂ 'ਚ ਨਹੀਂ ਮਿਲਦੀ ਪੋਰਟਲ ਤੇ, ਉਹਨਾਂ ਨੇ 24 ਘੰਟਿਆਂ ਤੋਂ ਬਾਅਦ ਹੋ ਗਏ, ਤਾਂ ਉਹ ਮੰਨਿਆ ਜਾਊਗਾ ਕਿ ਅਪਰੂਵ ਹੋ ਗਈ, ਯਾਨੀ ਕਿ 24 ਘੰਟੇ ਮੈਕਸਿਮਮ ਹੋ ਗਏ, 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਉਹਨਾਂ ਦੀ ਹੋ ਜੂਗੀ। ਕੋਈ ਜਿਹੜੇ ਜੇਕਰ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ। ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ 3 ਮਹੀਨਿਆਂ ਦਾ ਸਮਾਂ, ਜੇ ਕੋਈ ਕਿਸੇ ਤੋਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕੋਈ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ, ਤਾਂ ਉਹਨੂੰ ਮੌਕਾ ਦੇਵਾਂਗੇ ਕਿ ਦੁਬਾਰਾ ਕਰ ਲਾ। ਤੇ ਇਹਦੇ ਨਾਲ ਜ਼ਿਆਦਾਤਰ ਮਾਮਲੇ ਜਿਹੜੇ ਕੋਰਟ 'ਚ ਨਹੀਂ ਜਾਣਗੇ। ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ 'ਚ ਜਾਂਦੀ ਸੀ, ਜੁਰਮਾਨਾ 100 ਰੁਪਏ ਆਉਣਾ ਹੁੰਦਾ ਸੀ, ਪਰ ਕੋਰਟ 'ਚ ਜਾਣ ਦੇ ਵੱਧ ਪੈਸੇ ਖਰਚੇ ਜਾਂਦੇ ਸੀ। ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ, ਸਾਡਾ ਹਿੱਸੇਦਾਰ ਹੈ, ਭਾਗੀਦਾਰ ਹੈ। ਤੇ ਵਪਾਰੀ ਕੋਈ ਅਪਰਾਧੀ ਨਹੀਂ ਹੁੰਦਾ, ਉਹਨੇ ਕੰਮ ਕਰਨਾ ਹੁੰਦਾ ਹੈ ਨਾ। ਉਹ ਸਗੋਂ ਹੋਰ ਕਿੰਨੇ ਬੰਦਿਆਂ ਨੂੰ ਰੋਜ਼ਗਾਰ ਦਿੰਦਾ, ਉਹ ਪਰਿਵਾਰ ਪਾਲਦਾ, ਟੈਕਸ ਭਰਦਾ, ਦੇਸ਼ ਨੂੰ ਚਲਾਉਂਦਾ। ਤੋ ਇਹ ਵਕਤ ਜਿਹੜਾ ਹੁਣ ਇਹ ਬਦਲਾਅ ਦਾ ਹੈ, ਤੇ ਹੁਣ ਕੋਈ ਡਰ ਨਹੀਂ, ਕੋਈ ਇੰਸਪੈਕਟਰ ਰਾਜ ਨਹੀਂ, ਹੁਣ ਸਿਰਫ ਤਰੱਕੀ ਹੋਊਗੀ। ਤਾਂ ਅਸੀਂ ਚਾਹੁੰਦੇ ਹਾਂ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲ੍ਹੇ ਦਿਲ ਨਾਲ ਕੰਮ ਕਰੇ, ਅੱਗੇ ਵਧੇ, ਪੰਜਾਬ ਨੂੰ ਅੱਗੇ ਵਧਾਵੇ। ਔਰ ਹਮੇਸ਼ਾ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਰੰਗਲਾ ਪੰਜਾਬ ਬਣਾਉਣ ਦੇ ਹਰ ਬੰਦੇ ਹਿੱਸੇਦਾਰ ਦੇ ਨਾਲ ਖੜੂਗੀ। ਤੇ ਅੱਜ ਦਾ ਇਹਨੂੰ ਹੁਣ ਵਿਧਾਨ ਸਭਾ 'ਚ ਲੈ ਕੇ ਆਂਦਾ, ਕਿਉਂਕਿ ਐਕਟ ਹੈ ਇਹ, ਤੇ ਇਹਨੂੰ ਵਿਧਾਨ ਸਭਾ 'ਚ ਲਿਆਵਾਂਗੇ ਤੇ ਉੱਥੇ ਉਹਨੂੰ ਪਾਸ ਕਰਕੇ ਤੇ ਲਾਗੂ ਹੋ ਜਾਊਗਾ, ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਫਾਲਤੂ ਦੀਆਂ ਸਰਕਾਰੀ ਫਾਈਲਾਂ ਦੇ ਵਿੱਚ ਉਲਝਣਾਂ ਜਿਹੜੀਆਂ ਪੈਂਦੀਆਂ ਨੇ ਉਹਨਾਂ ਤੋਂ ਬਚਾਅ ਹੋ ਸਕੇ। ਤੇ ਮੈਂ ਇੱਕ ਮਿੰਟ ਲਈ ਮੰਤਰੀ ਸਾਹਿਬ ਨੂੰ ਕਹੂੰਗਾ ਜੇ ਕੋਈ ਡਿਟੇਲ ਇਸ ਤਰ੍ਹਾਂ ਦੀ ਲੈਣੀ ਹੈ ਤਾਂ।
ਮਾਨ ਸਾਹਿਬ, ਇੱਕ ਵਾਰੀ ਐਕਟ ਦਾ ਨਾਮ ਦੁਬਾਰਾ ਤੋਂ ਬੋਲ ਦਿਓ।
ਇਹ ਹੈਗਾ ਜੀ
Punjab Shop and Commercial Establishment
English ਚ ਜਿਹਨੂੰ ਕਹਿੰਦੇ Punjab Shop and Commercial Establishment
Act.
Act 1958, Punjabi ਚ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958। ਤੇ ਇਹਦੇ ਚ ਸੋਧ ਕੀਤੀ ਗਈ ਹੈ, ਜਿਹਨੂੰ ਕਿ ਵਿਧਾਨ ਸਭਾ ਚ ਲਿਆ ਕੇ ਅਸੀਂ ਪ੍ਰਵਾਨ ਕੀਤਾ।
ਮਾਨ ਸਾਹਿਬ, ਤੁਸੀਂ ਇੱਕ ਸੋਧ ਤਾਂ ਕੀਤੀ ਆ, ਜਿਹੜਾ ਮਜ਼ਦੂਰਾਂ ਦੀ ਜਿਹੜੀ ਲੇਬਰ ਦਾ ਸਮਾਂ ਹੈ ਉਹ ਤੁਸੀਂ 8 ਘੰਟੇ ਤੋਂ ਵਧਾ ਕੇ 12 ਘੰਟੇ ਕਰਤਾ। ਉਹ ਤਾਂ ਲੇਬਰ ਐਕਟ ਦੇ ਵਿੱਚ ਆਉਂਦਾ ਜੀ ਮਜ਼ਦੂਰਾਂ ਦਾ ਜੀ, ਇਹਦੇ ਵਿੱਚ ਆਉਂਦਾ ਹੀ ਨਹੀਂ ਜੀ ਉਹ ਤਾਂ।
ਨਹੀਂ, ਉਹ ਜਿਹੜਾ ਤੁਸੀਂ ਕਹਿੰਦੇ ਹੋ ਨਾ, ਅਸੀਂ ਇਹ ਵੀ ਹੁਣ ਆਉਣ ਵਾਲੇ ਦਿਨਾਂ 'ਚ ਇੱਕ ਹੋਰ ਲੇਬਰ ਐਕਟ ਦਾ ਵੀ ਇੱਕ ਸੋਧ ਆਊਗੀ ਕਿ ਉਹ ਆਟੋਮੈਟਿਕਲੀ ਸਾਡੇ ਮੈਂਬਰ ਹੋ ਜਾਣਗੇ ਜੀ।
ਹਾਂਜੀ।
ਜਿਹੜੇ ਉਹਨਾਂ ਨੂੰ ਵੀ ਆਮ ਤੌਰ ਤੇ ਨਾ ਕੰਸਟਰਕਸ਼ਨ ਵਰਕਰਾਂ ਦੇ ਕਾਰਡ ਬਣਦੇ ਆ, ਪਰ ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੀ ਅਸੀਂ ਜੇ ਨਾ ਵੀ ਰਜਿਸਟਰ ਕਰਾਉਣਗੇ ਤਾਂ ਵੀ ਅਸੀਂ ਉਹਨਾਂ ਨੂੰ ਆਪਣੇ ਮੈਂਬਰ ਮੰਨਾਂਗੇ ਤੇ ਉਹਨੂੰ ਲੇਬਰ ਦੇ ਜਿੰਨੇ ਵੀ ਉਹਨਾਂ ਦੀਆਂ ਸਕੀਮਾਂ ਨੇ, 25 26 ਸਕੀਮਾਂ ਜਿਹੜੀਆਂ ਉਹਨਾਂ ਦੀ ਭਲਾਈ ਵਾਸਤੇ, ਸਹੂਲਤਾਂ ਵਾਸਤੇ, ਉਹ ਉਹਨਾਂ ਤੇ ਵੀ ਲਾਗੂ ਹੋਣਗੀਆਂ।
ਨਹੀਂ, ਉਹ ਸਰ, ਉਹ ਤੁਹਾਡੀ ਗੱਲ ਠੀਕ ਆ ਵੀ ਉਹ ਲੇਬਰ ਐਕਟ ਦੇ ਅਧੀਨ ਆਉਂਦੇ ਆ, ਪਰ ਇਹਦੇ ਵਿੱਚ ਤੁਸੀਂ ਜਿਹੜੀ ਉਹਨਾਂ ਦੀ 8 ਘੰਟੇ ਤੋਂ 12 ਘੰਟੇ ਕੀਤੀ ਆ, ਐਕਟ ਦੇ ਤਹਿਤ ਉਹ ਆਉਂਦੇ ਨਹੀਂ।
ਨਹੀਂ, ਕੰਪਲਸਰੀ ਨਹੀਂ ਕੀਤੀ ਨਾ, ਜੇ ਉਹ ਲਾਉਣਾ ਚਾਹੁੰਦੇ ਨੇ, ਜੇ ਲਾਉਣਾ ਚਾਹੁੰਦੇ ਨੇ ਓਵਰ ਟਾਈਮ।
ਨਹੀਂ, ਪਰ 9 ਘੰਟੇ ਕਿਹਾ ਆਪਾਂ, ਡਬਲ ਹੋ ਜਾਏਗਾ ਜੀ। ਫਿਰ 12 ਘੰਟੇ ਦੀ ਕੰਮ ਦੀ ਲਿਮਿਟ ਹੋ ਗਈ ਤਾਂ ਦੋਨੇ ਆਪਸ ਵਿੱਚ ਇੰਟਰ ਨੇ।
ਹਾਂ, ਕਿਵੇਂ ਜੀ?
9 ਘੰਟੇ ਬਾਅਦ ਜਿਹੜਾ ਹੈਗਾ ਡਬਲ ਹੋਏਗੀ ਆਪਣਾ।
ਇੱਕ ਘੰਟੇ ਦੀ।
ਇੱਕ ਘੰਟੇ ਡਬਲ ਹੋ ਜਾਏਗਾ ਸਾਰੀ ਤਨਖਾਹ ਪਰ ਆਪਾਂ ਕਹਿੰਦੇ 12 ਘੰਟੇ ਦੀ ਸ਼ਿਫਟ ਕਰਤੀ ਹੈ ਜੀ।
ਹਾਂ, ਇੱਕ ਘੰਟੇ ਦੀ। ਨਹੀਂ, ਸ਼ਿਫਟ ਸ਼ਿਫਟ ਨਹੀਂ ਕੀਤੀ, ਤੁਸੀਂ ਥੋੜਾ ਗਲਤ ਸਮਝ ਗਏ।
Shift ਨਹੀਂ ਕੀਤੀ, ਸ਼ਿਫਟ ਨਹੀਂ ਕੀਤੀ।
ਹਾਂ, ਥੋੜਾ ਕਲੀਅਰ ਕਰ ਦਿਓ ਜੀ।
ਇਹ ਮਨਵੇ ਜੀ ਕਲੀਅਰ
12 ਘੰਟੇ ਤੱਕ ਸਰ ਕੰਮ ਕਰ ਸਕਦੇ ਆ ਇੱਕ
ਕਰ, 12 ਘੰਟੇ ਤੱਕ, ਨਾਟ 12 ਘੰਟੇ,
12 ਘੰਟੇ ਤੋਂ ਬਿਯੋਂਡ ਕੰਮ ਨਹੀਂ ਕਰਨ ਕੋਈ ਵੀ ਕਿਸੇ ਤੋਂ ਕੰਮ ਕਰਾਇਆ ਜਾ ਸਕਦਾ।
ਜੀ, ਠੀਕ ਹੋ ਗਿਆ, ਠੀਕ ਹੈ, ਠੀਕ ਹੈ,
12 ਘੰਟੇ ਤੱਕ ਕੰਮ ਕਰਾਇਆ ਜਾ ਸਕਦਾ। ਜੇ ਇੱਕ ਦਿਨ ਲਈ ਬੰਦਾ ਕੰਮ ਕਰਦਾ ਤਾਂ 9 ਘੰਟੇ ਤੱਕ ਉਹਦਾ ਓਵਰ ਟਾਈਮ ਨਹੀਂਗਾ। 9 ਤੋਂ ਬਿਯੋਂਡ ਜਿਹੜੇ 3 ਘੰਟੇ ਲਾਓਗੇ, ਉਹਦੇ ਡਬਲ ਪੈਸੇ ਮਿਲਣਗੇ।
ਠੀਕ ਹੈ। 12 ਘੰਟੇ ਵੀ ਡਬਲ ਹੋਣਗੇ।
ਨਹੀਂ, ਲੇਬਰ ਦਾ ਟਾਈਮ ਕਿੰਨਾ ਹੁੰਦਾ ਜੀ, 8 ਘੰਟੇ ਕਿ 9 ਘੰਟੇ ਜੀ?
ਇੱਕ ਹਫ਼ਤੇ ਦੇ ਲਈ। ਲੇਕਿਨ ਹਾਂਜੀ,
ਸਰ, ਲੇਬਰ ਦਾ ਟਾਈਮ 8 ਘੰਟੇ ਮੰਨਿਆ ਜਾਊਗਾ ਕਿ 9 ਘੰਟੇ?
ਨਹੀਂ, ਓਵਰ ਉਹਦੇ ਵਿੱਚ ਬ੍ਰੇਕ ਵੀ ਹੈ ਨਾ।
ਬ੍ਰੇਕ ਤਾਂ ਅੱਧੇ
8 ਘੰਟੇ ਹੀ ਮੰਨਿਆ ਜਾਊਗਾ ਜੀ। ਜੇ ਤੁਸੀਂ ਡਾਇਰੈਕਟ ਮੰਨਿਓ, 8 ਹੀ ਮੰਨਿਆ ਜਾਊ।
8 ਹੀ ਹੋਊਗਾ।
ਉਹਦੇ 'ਚ ਬ੍ਰੇਕ ਆ ਗਈ ਨਾ, ਇਹ ਰੋਟੀ ਖਾਣੀ ਆ ਉਹਨੇ, ਚਾਹ ਪੀਣੀ ਹੈ, ਉਸ ਗੱਲ ਦੀ।
ਘੰਟੇ ਦੀ ਬ੍ਰੇਕ ਹੈ ਜੀ ਉਸ ਐਕਟ ਦੇ ਮੁਤਾਬਕ, ਅੱਧੇ ਘੰਟੇ ਦੀ ਬ੍ਰੇਕ ਦੇ ਸਕਦੇ ਉਹਦੇ ਬਾਅਦ ਨਹੀਂ ਜੀ।
ਪਹਿਲਾਂ ਪਹਿਲਾਂ ਅੱਧੇ ਘੰਟੇ ਦੀ ਸੀਗੀ।
ਹਾਂ, ਤੁਸੀਂ ਇਹਦੇ 'ਚ ਬ੍ਰੇਕ ਲੈ ਕੇ ਮੰਨ ਲਓ 8 ਘੰਟੇ ਦੀ ਡਿਊਟੀ ਹੈ,
ਦੇਖੋ, ਇਹਦੇ ਨਾਲ ਅਸੀਂ ਉਹਨਾਂ ਨੂੰ ਇਹ ਮੌਕਾ ਦੇ ਰਹੇ ਹਾਂ ਜੇ ਜੋ ਵੱਧ ਕਰਨਾ ਚਾਹੁੰਦੇ ਨੇ। ਬਹੁਤ ਸਾਡੇ ਕੋਲ ਸਟੇਕ ਹੋਲਡਰ ਦੀਆਂ ਬਹੁਤ ਸਾਰੀਆਂ ਡਿਮਾਂਡ ਆਈਆਂ ਨੇ ਕਿ ਸਾਨੂੰ ਵੱਧ ਕੰਮ ਕਰਨ ਦਾ ਮੌਕਾ ਦਿਓ ਜੀ, ਅਸੀਂ ਘੰਟਾ ਵੱਧ ਲਾ ਸਕਦੇ ਹਾਂ। ਤਾਂ ਅਸੀਂ ਉਹ ਲੇਬਰ ਵਾਲਿਆਂ ਨਾਲ ਵੀ ਗੱਲ ਕਰਕੇ, ਸਟੇਕ ਹੋਲਡਰਸ ਨਾਲ ਗੱਲ ਕਰਕੇ, ਉਸ ਤੋਂ ਬਾਅਦ ਹੀ ਇਹ ਚੱਕ ਚੁੱਕਿਆ। ਇਹਦੇ ਵਿੱਚ ਕੋਈ ਮਾਫੀਆ ਬਣ ਜੂਗਾ ਜਾਂ ਕੋਈ ਹੋਰ। ਜੇ ਉਹ ਕੰਮ ਕਰਨਾ ਚਾਹੁੰਦੇ ਨੇ 8 ਘੰਟਿਆਂ ਤੋਂ ਬਾਅਦ ਤਾਂ ਉਹਨੂੰ ਡਬਲ ਮਿਲੂਗਾ, ਨਹੀਂ ਤਾਂ ਨਾ ਕਰਨਾ ਨਾ, ਜੋ ਉਹਦੀ ਮਰਜ਼ੀ।
ਉਹਨੂੰ ਡਬਲ ਮਿਲਣਾ ਜੀ।
ਸੀਐਮ ਸਾਹਿਬ, ਬਹੁਤ ਸਾਰੇ ਲੋਕ ਓਵਰਟਾਈਮ ਵੀ ਲਗਾਉਂਦੇ ਹੈਗੇ ਆ, ਪਰ ਉਹਨਾਂ ਨੂੰ ਉਹਨਾਂ ਦਾ ਜਿਹੜਾ ਵੇਤਨ, ਜਿੱਦਾਂ ਤੁਸੀਂ ਕਿਹਾ ਕਿ ਇਹ ਡਬਲ ਸੈਲਰੀ ਮਿਲਣੀ ਚਾਹੀਦੀ ਹੈ, ਪਰ ਵੇਤਨ ਨਹੀਂ ਮਿਲ ਪਾਉਂਦਾ। ਉਹ EMPLOYEE ਕਿੱਥੇ ਆ ਕੇ ਕੰਪਲੇਂਟ ਕਰੇਗਾ? ਉਹ EMPLOYEE, ਕਿਉਂਕਿ ਜੇਕਰ ਲੇਬਰ ਕੋਰਟ 'ਚ ਜਾਂਦਾ ਤੇ ਉਹ ਕਹਿੰਦਾ ਕਿ ਭਾਈ ਸਾਹਿਬ, ਮੈਂ ਲੇਬਰ ਕੋਰਟ ਦਾ ਖਰਚਾ ਕਿੱਥੇ ਝੱਲਾਂਗਾ ਜਾਂ ਫਿਰ ਮੈਂ ਲੇਬਰ ਕੋਰਟ ਦਾ ਸਮਾਂ ਕਿੱਦਾਂ।
ਨਹੀਂ, ਤੁਸੀਂ ਕੀ ਕਹਿੰਦੇ ਹੋ, ਜਿਨ੍ਹਾਂ ਨੂੰ ਪੈਸੇ ਨਹੀਂ ਮਿਲਦੇ?
ਜੀ, ਕਿਉਂਕਿ ਬਹੁਤ ਸਾਰੇ ਓਵਰਟਾਈਮਰ ਜਿਹੜੇ ਹੈਗੇ ਨੇ, ਉਹ ਲਗਾਉਂਦੇ ਨੇ ਓਵਰਟਾਈਮ, ਅੱਜ ਦੀ ਡੇਟ 'ਚ ਵੀ ਲਗਾਉਂਦੇ ਨੇ, ਪਰ ਉਹਨਾਂ ਨੂੰ ਉਹ ਮਿਹਨਤਾਨਾ ਨਹੀਂ ਮਿਲ ਪਾਉਂਦਾ।
ਕਈ ਸਾਰੇ
ਇਹਦੇ ਵਾਸਤੇ ਤਾਂ ਅਸੀਂ ਕੀਤਾ ਹੈ ਫਿਰ।
ਲੇਬਰ ਇੰਸਪੈਕਟਰ ALC ਨੇ ਸਰ, ਉਹਨਾਂ ਕੋਲ ਜਾ ਕੇ ਕੰਪਲੇਂਟ ਕਰ ਸਕਦੇ ਆ।
ਬੇਸਿਕਲੀ ਹਾਂ।
ਹਾਂਜੀ, ਮਤਲਬ ਅਸੀਂ ਇਹੀ ਚੀਜ਼ ਖਤਮ ਕਰਨੀ ਹੈ ਕਿ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਐਕਸਪਲੋਇਟ ਨਾ ਹੋਣ ਉਹ, ਠੀਕ ਹੈ ਨਾ, ਉਹਨਾਂ ਦਾ ਸ਼ੋਸ਼ਣ ਨਾ ਹੋਵੇ। ਜੇ ਉਹਨਾਂ ਦਾ ਵੱਧ ਟਾਈਮ ਜਿਹੜਾ ਕੰਮ ਕਰਦੇ ਨੇ ਤਾਂ ਵੱਧ ਟਾਈਮ ਦੇ ਉਹਨੂੰ ਜਿਹੜਾ ਨਾਰਮਲ ਰੇਟ ਹੈ ਉਹਦੇ ਪਰ ਘੰਟਾ ਕੱਢ ਕੇ ਤਾਂ ਉਹਨੂੰ ਇੱਕ ਘੰਟੇ ਦੇ ਡਬਲ ਦੇਵਾਂਗੇ। ਤੇ ਉਹ ਜੇ ਉਹ ਕੰਪਲੇਂਟ ਕਰਨੀ ਚਾਹੁੰਦਾ, ਕੋਈ ਦੁਕਾਨਦਾਰ ਨਹੀਂ ਦਿੰਦਾ, ਤਾਂ ਉਹਦੇ ਜੁਰਮਾਨੇ ਵੀ ਅਸੀਂ ਵਧਾਏ ਨੇ ਇਸ ਤਰ੍ਹਾਂ ਦੇ ਕਿ ਪਹਿਲਾਂ ਜਿਹੜਾ ਇਹ ਦੱਸਿਓ ਜੀ ਜਿਹੜੇ ਜੁਰਮਾਨੇ ਵਧਾਏ ਨੇ। ਜੇ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਕਰਦਾ ਕਿ ਉਹ ਕਿਸੇ ਦੇ ਪੈਸੇ ਰੱਖਦਾ ਹੈ, ਓਵਰ ਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਰਿਕਾਰਡ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦੇ ਨਾਲ ਕੋਈ ਚਲਾਕੀ ਕਰਦਾ, ਤਾਂ ਉਹਦਾ ਇਹ ਦੇਖ ਲਓ।
ਉਹਦੇ 'ਚ ਇਸ ਤਰ੍ਹਾਂ ਕੀਤਾ ਗਿਆ ਜੀ ਕਿ ਜੇ ਕੋਈ ਵੀ ਉਹ ਵਾਇਲੇਸ਼ਨ ਕਰਦਾ, ਜੇ ਜਿਹਦੇ ਵਿੱਚ ਵਾਇਲੇਸ਼ਨ 'ਚ ਕਾਫੀ ਚੀਜ਼ਾਂ ਆ ਜਾਂਦੀਆਂ, ਜਿਹਦੇ ਵਿੱਚ over time we one of the thing ਹੈ, ਕੋਈ ਹੋਰ ਉਹ ਵਾਇਲੇਸ਼ਨ ਕਰਦਾ ਤਾਂ ਉਹਦੇ ਵਿੱਚ ਜਿਹੜੀ ਪਹਿਲਾਂ ਕੀ ਸੀ, ਉਹਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਸੀ। ਜੇ ਉਹਦਾ ਚਲਾਨ ਹੁੰਦਾ ਸੀ, ਉਹ ਕੋਰਟ 'ਚ ਜਾ ਕੇ ਭੁਗਤਦਾ ਸੀ, ਜਿਹਦੇ ਪਿੱਛੇ ਉਹਨੂੰ ਬਾਰ-ਬਾਰ ਗੇੜੇ ਲਾਣੇ ਪੈਂਦੇ ਸੀ। ਹੁਣ ਅਸੀਂ ਇਹਦੇ 'ਚ ਕੋਰਟ ਦਾ ਪ੍ਰੋਵੀਜ਼ਨ ਖਤਮ ਕਰਕੇ ਇਹ ALC level ਤੇ ਜੋ ਅਸੀਂ ਉਰੋਂ ਨੋਟੀਫਾਈ ਕਰਾਂਗੇ, ALC ਦੀ ਕੋਈ ਡਿਸਕ੍ਰਿਸ਼ਨ ਨਹੀਂ ਹੋਊਗੀ ਵੀ ਉਹ ਕਿੰਨਾ ਚਲਾਨ ਕੱਟ ਸਕਦਾ। ਇਹ ਉਰੋਂ ਨੋਟੀਫਿਕੇਸ਼ਨ ਹੋਊਗੀ, ਨੋਟੀਫਾਈ ਹੋਊਗਾ ਡਿਪਾਰਟਮੈਂਟ ਵੱਲੋਂ ਵੀ ਕਿਸ ਵਾਇਲੇਸ਼ਨ ਦੀ ਕਿੰਨੀ ਫੀਸ ਹੈ। ਉਹ ਓਨੀ ਫੀਸ ਜਾ ਕੇ, ਜਿਵੇਂ ਆਪਾਂ ਕਾਰ ਦਾ ਚਲਾਨ ਭਰੀਦਾ, ਔਨ ਸਪੌਟ ਜਾ ਕੇ ਆਪਾਂ ਉਹਦੇ ਤੇ ਕੋਰਟ 'ਚ ਭਰਨ ਦੀ ਬਜਾਏ ਆਪਾਂ ਮਸ਼ੀਨ ਤੇ ਭਰ ਦਈਦਾ, ਐਵੇਂ ਉਹ ਅਸੀਂ ਇਹਦਾ ਇੱਕ ਉਹਦਾ ਪੋਰਟਲ ਤਿਆਰ ਕਰ ਰਹੇ ਹਾਂ। ਉਹ ਆਪਣਾ ਪੋਰਟਲ ਤੇ ਜਾਊਗਾ, ਪੋਰਟਲ ਤੇ ਜਾ ਕੇ ਜੇ ਉਹਨੇ ਕੋਈ ਵਾਇਲੇਸ਼ਨ ਕੀਤੀ ਹੈ, ਆਪਣਾ ਉਹਦਾ ਜਿਹੜੀ ਚਲਾਨ ਹੈ ਜਿਹੜਾ ਔਨ ਸਪੌਟ ਭੁਗਤ ਸਕਦਾ ਜੀ ਉਹ।
ਪਰ ਸੀਐਮ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਦੁਕਾਨਦਾਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਛੋਟੇ ਦੁਕਾਨਦਾਰ ਨੂੰ ਫਾਇਦਾ ਪਹੁੰਚਾ ਰਹੇ ਹੋ, ਲੇਕਿਨ ਜਦੋਂ ਉਹਦਾ ਰਿਕਾਰਡ ਹੀ ਨਹੀਂ ਉਹ ਰੱਖੇਗਾ EMPLOYEE ਦਾ, ਆਪਣੇ ਵਰਕਰ ਦਾ।
ਨਹੀਂ, ਰਿਕਾਰਡ ਤਾਂ ਰੱਖਣਾ ਪਊਗਾ, ਇਹ ਵਾਇਲੇਸ਼ਨ ਚ ਆਊਗਾ। ਰਿਕਾਰਡ ਤਾਂ ਹੁਣ ਵੀ ਰੱਖਦੇ ਆ। ਨਹੀਂ, ਰਿਕਾਰਡ ਤਾਂ ਹੁਣ ਵੀ ਰੱਖਦੇ। 20 ਤੋਂ ਵੱਧ ਵਾਲੇ 5% ਨੇ, ਉਹ ਤਾਂ ਰੱਖਦੇ ਹੀ ਰੱਖਦੇ। 20 ਤੋਂ ਥੱਲੇ ਲੋੜ ਨਹੀਂ, 20 ਤੋਂ ਥੱਲੇ ਕੋਈ ਲੋੜ
इंस्पेक्टर राज खत्म कर रहे हैं, उनकी चेकिंग ही नहीं होएगी तो फिर आप
ਨਹੀਂ, ਐਦਾਂ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ, ਕੁਛ ਨਾ ਕੁਛ ਗੇੜੇ ਮਾਰ ਕੇ ਇੰਸਪੈਕਟਰ, ਕਈ ਕਈ ਜਗ੍ਹਾ ਤੇ ਇਦਾਂ ਜੇ ਇੰਸਪੈਕਟਰ ਆ ਜਾਏ, ਸਾਰਾ ਬਾਜ਼ਾਰ ਹੀ ਬੰਦ ਕਰਕੇ ਭੱਜ ਜਾਂਦੇ ਆ ਵੀ ਇੰਸਪੈਕਟਰ ਆ ਗਿਆ, ਸੈਂਪਲ ਭਰਨ ਵਾਲੇ ਆ ਗਏ, ਫਲਾਨਾ ਆ ਗਿਆ। ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਹਾਂ ਇਹ ਕਿ ਹਰ ਰੋਜ਼ ਦੀ ਉਹਨਾਂ ਨੂੰ ਹੌਚ ਪੌਚ ਜਿਹੜੀ ਹੋਊਗੀ, ਜੇ ਉਹਨੂੰ ਪੋਰਟਲ ਵੀ ਹੈ, ਜੇ ਉਹਨਾਂ ਨੂੰ ਕੋਈ ਇੰਸਪੈਕਟਰ, ਪਾਰਟਿਕੂਲਰ ਇੰਸਪੈਕਟਰ ਕੋਈ ਤੰਗ ਕਰਦਾ ਤਾਂ ਉਹ ਸ਼ਿਕਾਇਤ ਕਰ ਸਕਦੇ ਨੇ, ਜੇ ਵਿਭਾਗ ਜਿਹੜਾ ਐਕਸ਼ਨ ਲਊਗਾ।
ਸਰ, ਇਹਨਾਂ ਦਾ ਸ਼ੋਸ਼ਣ ਰੈਗੂਲਾਈਜ਼ ਹੋ ਜਾਊਗਾ ਜੀ। ਪਹਿਲੇ ਉਹ ਸ਼ੋਸ਼ਣ ਕਰਦੇ ਸੀ, 8-9 ਘੰਟੇ ਦਾ ਇੰਸਪੈਕਟਰ ਚਲਾ ਜਾਂਦਾ ਸੀਗਾ। ਹੁਣ ਤਾਂ ਤੁਸੀਂ ਰੈਗੂਲਾਈਜ਼ ਕਰਤਾ ਜੀ, 12 ਘੰਟੇ ਤੱਕ ਇੰਸਪੈਕਟਰ।
ਲੇਬਰ ਲਾਅ ਸਾਰੇ
ਲੇਬਰ
ਲੇਬਰ ਲਾਅ ਸਾਰੇ ਐਪਲੀਕੇਬਲ ਨੇ। ਲੇਬਰ ਲਾਅ ਜਿਹੜੇ ਭਾਈ ਸਾਹਿਬ ਨੇ ਪੁੱਛਿਆ ਸੀਗਾ, ਸੇਮ ਹੈ। ਲੇਬਰ ਲਾਜ਼ ਸਾਰੇ ਐਪਲੀਕੇਬਲ ਨੇ, ਸਾਰੀਆਂ ਸਹੂਲਤਾਂ, ਚਾਹੇ ਉਹ ਮਤਲਬ ਉਹਦੇ ਘਰਦਿਆਂ ਨੂੰ ਜਿੰਨੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀਆਂ ਫੀਸਾਂ ਦਾ ਤੋਂ ਲੈ ਕੇ, ਹਨਾ, ਲੇਬਰ ਲਾਜ਼ ਦੇ ਵਿੱਚ ਜਿੰਨਾ ਕੰਸਟਰਕਸ਼ਨ ਲੇਬਰ ਹੈ, ਉਹ ਜਿਨ੍ਹਾਂ ਦੇ ਕਾਰਡ ਬਣੇ ਹੋਏ ਨੇ, ਉਹਨਾਂ ਨੂੰ ਜੋ ਮਿਲਦਾ ਹੈ, ਅਸੀਂ ਉਹੀ ਸੇਮ ਉਹਨਾਂ ਨੂੰ ਵੀ ਦਿੰਦੇ।
सर, पर सेंटर ने तो अब लेबर लॉज की जगह लेबर कोड्स लेकर आ रहे हैं।
ਸਰ, ਜੇ ਤੁਸੀਂ ਲੇਬਰ ਕੋਰਟ ਦਾ ਉਹਨੂੰ ਕੋਰਟ ਵਿੱਚ ਜਾਣ ਤੇ ਅਧਿਕਾਰ ਖੋਹੋਗੇ ਇੱਕ ਮਜ਼ਦੂਰ ਦਾ, ਇੱਕ ਕਾਮੇ ਦਾ ਜੀ, ਤਾਂ ਉਹਦੇ ਨਾਲ ਤਾਂ ਜਿਹੜਾ ਇੰਸਪੈਕਟਰੀ ਰਾਜ ਨੂੰ ਵਾਧਾ ਹੋਵੇਗਾ ਜੀ।
ਅਸੀਂ ਕਿਸੇ ਦਾ
ਨਹੀਂ
ਇਹ ਤੁਸੀਂ ਆਪ ਤਾਂ ਕਹਿ ਰਹੇ ਹੋ ਜੀ
ਅਧਿਕਾਰ ਨਹੀਂ ਜੀ ਖੋਇਆ ਇਹਦੇ 'ਚ।
ਨਹੀਂ,
ਉਹ ਜਾਣਾ ਚਾਹੁੰਦਾ, ਕੋਰਟ ਜਾ ਸਕਦਾ ਹੈ।
ਕੋਰਟ ਨਹੀਂ
ਕੋਰਟ ਵੀ ਜਾ ਸਕਦਾ, ਕੋਰਟ ਵੀ ਜਾ ਸਕਦਾ ਹੈ। ਕੋਈ ਅਸੀਂ ਕਹਿੰਦੇ ਵੀ ਉਹਨੂੰ ਕੋਰਟਾਂ 'ਚ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਹੀ ਕੰਮ ਨਿਬੜ ਜੇ।
ਨਹੀਂ ਸਰ, ਉੱਥੇ ਤਾਂ ਨਿਬੜਦਾ ਨਹੀਂ, ਸਿਸਟਮ ਕਿਵੇਂ ਚੱਲ ਰਿਹਾ ਤੁਹਾਨੂੰ ਵੀ ਪਤਾ ਜੀ, ਆਪਾਂ ਨੂੰ ਵੀ ਪਤਾ ਜੀ।
ਨਹੀਂ ਨਿਬੜੂਗਾ, ਨਿਬੜੂਗਾ। ਇਹ ਤਾਂ ਹੁਣ ਤੁਸੀਂ ਜਿਹੜਾ ਹਾਈਪੋਥੈਟੀਕਲ ਗੱਲ ਕਰ ਰਹੇ ਹੋ ਨਾ।
ਨਹੀਂ ਸਰ, ਐਸਡੀਐਮ ਕੋਲ ਤੁਸੀਂ ਜਾ ਕੇ ਦੇਖੋ ਜੀ, ਏਡੀਸੀ ਕੋਲ ਜਾ ਕੇ ਦੇਖੋ ਜੀ ਨਾ ਕਿੰਨੀਆਂ ਕਿੰਨੀਆਂ ਫਾਈਲਾਂ। ਜੇ ਅੱਜ ਮਜ਼ਦੂਰ ਨੂੰ ਇਨਸਾਫ ਮਿਲ ਰਿਹਾ ਤਾਂ ਕੋਰਟ 'ਚ ਜਾ ਕੇ ਮਿਲ ਰਿਹਾ ਜੀ, ਦੂਜੀ ਜਗ੍ਹਾ ਤਾਂ ਮਿਲ ਨਹੀਂ ਰਿਹਾ ਜੀ।
ਨਹੀਂ, ਪ੍ਰੋਬਲਮ ਇਹ ਹੈ ਨਾ, ਮਜ਼ਦੂਰ ਜਦੋਂ ਕੋਰਟ ਚ ਆਉਂਦਾ, ਉਹਦੀ ਦਿਹਾੜੀ ਵੀ ਤਾਂ ਮਰਦੀ ਹੈ ਨਾ।
ਸਰ, ਸਰ, ਮੇਰਾ ਸਵਾਲ
ਅਸੀਂ ਚਾਹੁੰਦੇ ਨਹੀਂ ਕਿ ਉਹ ਕੰਮ ਤੋਂ ਕੰਮ ਛੱਡ ਕੇ ਤੇ ਕੋਰਟਾਂ ਦੇ ਚੱਕਰ ਮਾਰੇ।
ਸਰ, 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 ਦੇਖੋ, ਇਹ ਜਿਹੜਾ ਕਾਨੂੰਨ ਤੁਸੀਂ
ਆਪਣੇ ਵੱਲੋਂ ਅਸੀਂ ਬੈਸਟ ਕੀਤਾ ਜੀ।
ਸਰ,
ਤੁਹਾਨੂੰ ਸਾਰਾ ਡਰਾਫਟ ਜਿਹੜਾ ਵਿਧਾਨ ਸਭਾ ਵੇਲੇ ਜਦੋਂ ਪੂਰਾ ਕੱਲਾ ਕੱਲਾ ਬਣ ਜਾਊਗਾ ਕੀ ਕੀ
ਸਰ, ਇਹ ਕਾਨੂੰਨ ਇੰਡਸਟਰੀਅਲਿਸਟ ਨੂੰ ਲਾਭ ਦੇਣ ਵਾਲਾ, ਮਜ਼ਦੂਰ ਦਾ ਸ਼ੋਸ਼ਣ ਕਰਨ ਵਾਲਾ ਜਿਹੜਾ ਤੁਸੀਂ ਲੈ ਕੇ ਆਏ।
ਬਿਲਕੁਲ ਨਹੀਂ, 1% ਵੀ ਨਹੀਂ ਹੈ ਇਹ।
ਬਿਲਕੁਲ ਇਦਾਂ ਦਾ ਹੈ। ਇਹ ਤੁਸੀਂ ਆਪਣਾ ਬਿਆਨ ਦੇ ਰਹੇ ਹੋ, ਤੁਹਾਡਾ ਆਪਣਾ ਬਿਆਨ ਹੋ ਸਕਦਾ।
ਇਹ ਬਿਆਨ ਨਹੀਂ ਮੈਂ ਸਰ, ਮੈਂ ਜਿਹੜਾ ਇਹਦੇ ਮੁਤਾਬਕ ਜੋ ਤੁਸੀਂ ਦੱਸ ਰਹੇ ਆ ਜੀ।
ਨਹੀਂ, ਦੋ ਦੋ
ਨਹੀਂ, ਇਹਦੇ 'ਚ ਮਜ਼ਦੂਰ ਦਾ ਸ਼ੋਸ਼ਣ ਕਿਵੇਂ ਹੋ ਗਿਆ ਜੀ? ਇੱਕ ਤਾਂ ਅਸੀਂ ਉਹਦੀ ਓਵਰ ਟਾਈਮ ਡਬਲ ਕਰ ਰਹੇ ਹਾਂ। 8 ਘੰਟੇ ਤੋਂ ਅੱਗੇ ਉਹ 10 ਘੰਟੇ ਤੋਂ ਵੱਧ ਕੰਮ ਨਹੀਂ ਸੀ ਕਰ ਸਕਦਾ ਡੇ ਦੇ ਵਿੱਚ। ਅਸੀਂ ਉਹਨੂੰ ਕਿਹਾ ਵੀ ਤੂੰ ਵਧਾ ਕੇ ਇਹਨੂੰ 12 ਘੰਟੇ ਕਰ ਲੈ ਜੇ ਕਰਨਾ ਚਾਹੁੰਦਾ, ਤੇਰੀ ਸਵੈ ਇੱਛਾ ਹੈ, ਕੋਈ ਧੱਕਾ ਨਹੀਂ। ਉਹਦਾ ਜਿਹੜੇ ਜਿਹੜੇ ਉਹਦੇ ਆਵਰਸ ਸੀ, 50 ਆਵਰਸ ਤੋਂ ਵਧਾ ਕੇ ਅਸੀਂ 144 ਘੰਟੇ ਕਰ ਰਹੇ ਹਾਂ। ਸਾਵੇਂ ਤਾਂ ਉਹ ਅੱਧਾ ਘੰਟਾ ਡੇਲੀ ਓਵਰ ਟਾਈਮ ਲਾ ਸਕਦਾ ਸੀ ਕੁਆਟਰਲੀ, ਹੁਣ ਉਹ ਡੇਲੀ ਦੇ ਆਲਮੋਸਟ ਜੇ ਇਹਦੇ ਚੋਂ ਤੁਸੀਂ ਵੀਕ ਹੌਲੀਡੇਜ਼ ਕੱਢ ਦੋ, ਹੁਣ ਉਹ 2 ਘੰਟੇ ਕੰਮ ਡੇਲੀ ਕਰ ਸਕਦਾ ਓਵਰ ਟਾਈਮ ਦੀ ਤੌਰ ਤੇ। ਔਰ ਉਹਨੂੰ ਡਬਲ ਕੰਮ ਕਰਨ ਲਈ ਜਿਹੜਾ ਉਹਦਾ ਮਾਲਕ ਆ, ਉਹਨੂੰ he has to pay double, ਉਹਨੂੰ ਡਬਲ ਪੇ ਕਰਨਾ ਪਊਗਾ ਉਹਦਾ। ਫਿਰ ਇਹਦੇ 'ਚ ਫਾਇਦਾ ਹੋਇਆ ਕਿ ਨੁਕਸਾਨ ਹੋਇਆ? ਤੁਸੀਂ ਦੱਸੋ ਤੁਸੀਂ।
करेंगे चेक।
ਚੈਕਿੰਗ ਦੇ ਲਈ, ਇੱਕ ਸੈਕਿੰਡ, ਚੈਕਿੰਗ ਦੇ ਲਈ ਅਸੀਂ ਇਹ ਨਹੀਂ ਕਿਹਾ ਕਿ ਇਹਦੇ ਚੋਂ ਸਾਡੇ ਕੋਲ ਲੇਬਰ ਲਾਜ਼ ਖਤਮ ਕੀਤੇ ਆ। ਅਸੀਂ ਜਿਹੜਾ ਰੈੱਡ ਟੇਪ ਕਲਚਰ ਹੈ, ਜਿਹੜਾ ਤੀਸਰੇ ਦਿਨ ਜਾ ਕੇ ਉੱਥੇ ਕੋਈ ਨਾ ਕੋਈ ਇੰਸਪੈਕਟਰ ਕੱਢਦਾ ਸੀ, ਉਹਨਾਂ ਤੋਂ ਰਿਸ਼ਵਤ ਲੈ ਕੇ ਆਉਂਦਾ ਸੀ, ਉਹਨਾਂ ਦੀ ਜੇਬਾਂ 'ਚ ਹੱਥ ਮਾਰ ਕੇ ਆਉਂਦਾ ਸੀ, ਅਸੀਂ ਉਹ ਸਿਸਟਮ ਨੂੰ ਖਤਮ ਕੀਤਾ ਤਾਂ ਜੋ ਅਸੀਂ ਇਹਦੇ 'ਚ 20 ਪਰਸਨਸ ਤੱਕ, ਜਿਹੜੇ ਅਦਾਰੇ 'ਚ 20 ਬੰਦੇ ਕੰਮ ਕਰਦੇ ਨੇ, ਕਾਮੇ ਕੰਮ ਕਰਦੇ ਨੇ, ਜਿਹਦੇ ਵਿੱਚ ਐਜ਼ ਸੱਚ ਸਾਰੀਆਂ ਸ਼ਾਪਸ ਆ ਜਾਂਦੀਆਂ, ਸੇਲ ਡਿਪੂ ਆ ਜਾਂਦੇ ਨੇ, ਆਫਿਸ ਆ ਜਾਂਦੇ ਨੇ, ਸਟੋਰ ਰੂਮ ਆ ਜਾਂਦੇ ਨੇ, ਗਡਾਊਨ ਆ ਜਾਂਦੇ ਨੇ, ਵੇਅਰ ਹਾਊਸ ਆ ਜਾਂਦੇ ਨੇ ਤੇ ਇਹਦੇ 'ਚ ਬੈਂਕ ਆ ਜਾਂਦੇ ਨੇ, ਰੈਸਟੋਰੈਂਟ ਆ ਜਾਂਦੇ, ਐਂਟਰਟੇਨਮੈਂਟ ਦੀਆਂ ਪਲੇਸਿਸ ਆ ਜਾਂਦੀਆਂ, ਮਕੈਨੀਕਲ ਵਰਕਸ਼ਾਪਸ ਤੇ ਕਾਰ ਦੇ ਮਕੈਨਿਕ ਆ ਜਾਂਦੇ ਨੇ। ਅਸੀਂ ਉਹਨਾਂ ਦੇ ਲਈ ਇਹ ਸੁਖਾਲਾ ਕੀਤਾ ਵੀ ਘੱਟ ਤੋਂ ਘੱਟ ਜਿਹੜਾ ਰੋਜ਼ ਤੁਹਾਡਾ ਸ਼ੋਸ਼ਣ ਹੋ ਰਿਹਾ, ਰੋਜ਼ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਵੀ ਤੁਹਾਨੂੰ ਉਹ ਤੋਂ ਨਿਜਾਤ ਮਿਲ ਸਕਦੀ ਹੋਵੇ। ਦੂਸਰੀ ਗੱਲ, ਜੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਹੈ ਮੰਨ ਲਓ, ਤਾਂ ਉਹ 3 ਮੰਥਸ, 3 ਮਹੀਨੇ 'ਚ ਇੱਕ ਵਾਰ ਜਾ ਕੇ ਇੰਸਪੈਕਟਰ ਚੈੱਕ ਕਰਕੇ ਆਊਗਾ ਇੱਕ ਵਾਰ। ਉਹਦੇ ਤੇ ਅਸੀਂ ਇੱਕ ਬਾਰ ਲਾਤਾ, ਸੈਂਸਰ ਲਾਤਾ ਕਿ ਜੇ ਉਹਨੇ ਇੱਕ ਵਾਰ ਜਾ ਕੇ ਚੈਕਿੰਗ ਕੀਤੀ, ਉਹਨੇ ਕੋਈ ਬਾਇਲਾਜ਼ ਨੂੰ ਉਹਦੇ ਨੂੰ ਵਾਇਲੇਟ ਕੀਤਾ, ਤਾਂ ਉਸ ਤੋਂ ਬਾਅਦ ਚੋਂ 3 ਮਹੀਨੇ ਨਹੀਂ ਉਹ ਜਾਊਗਾ। 3 ਮਹੀਨੇ ਲਈ ਉਹਨੂੰ ਟਾਈਮ ਦਿੱਤਾ ਵੀ ਤੂੰ ਆਪਣੇ ਆਪ ਨੂੰ ਠੀਕ ਕਰ, ਆਪਣੇ ਆਪ ਨੂੰ ਓਕੇ ਕਰ। ਆਫਟਰ that ਜੇ ਉਹ 3 ਮਹੀਨੇ ਬਾਅਦ ਚੈਕਿੰਗ ਕਰਨ ਜਾਂਦਾ, ਉੱਥੇ ਉਹ ਠੀਕ ਪਾਇਆ ਜਾਂਦਾ, ਫਿਰ ਉਹਨੂੰ ਤੰਗ ਨਹੀਂ ਕੀਤਾ ਜਾਊਗਾ, ਪਰੇਸ਼ਾਨ ਨਹੀਂ ਕੀਤਾ ਜਾਊਗਾ।
ਜੁਰਮਾਨਾ ਵੀ ਵਧਾਇਆ ਜਿਹੜਾ ਤੁਸੀਂ ਕਹਿੰਦੇ ਹੋ ਦੁਕਾਨਦਾਰਾਂ ਦੇ ਹੱਕ 'ਚ ਹੈ।
ਆ ਸਰ, ਆਪਾਂ 25 ਰੁਪਏ ਤੋਂ
ਇਹ ਪਹਿਲਾਂ 25 ਰੁਪਏ ਹੁੰਦਾ ਸੀਗਾ ਜੀ,
25 ਤੋਂ 100 ਤੱਕ ਸੀਗਾ ਜੀ।
ਜਿਹੜਾ ਜੇ ਕੋਈ ਵਾਇਲੇਸ਼ਨ ਹੋ ਜਾਂਦੀ ਸੀ ਤਾਂ ਸੈਕਸ਼ਨ 21 ਤੇ 26 ਸੀਗਾ, 25 ਤੋਂ ਅਸੀਂ ਜੁਰਮਾਨਾ 1000 ਰੁਪਇਆ ਕਰਤਾ ਜੇ ਕੋਈ ਦੁਕਾਨਦਾਰ ਕਿਸੇ ਆਪਣੇ ਲੇਬਰ ਵਾਲੇ ਨੂੰ ਤੰਗ, ਤੇ ਜਿਹੜਾ 100 ਰੁਪਏ ਜੁਰਮਾਨਾ ਸੀ ਉਹ 30,000 ਰੁਪਇਆ ਕਰਤਾ ਜੀ।
ਹਾਂਜੀ, ਤੇ ਹੁਣ 1000 ਤੋਂ 30,000 ਕਰਤਾ।
ਹੁਣ ਤੁਸੀਂ ਦੱਸੋ, ਇਹ ਲੇਬਰ ਦਾ ਸ਼ੋਸ਼ਣ ਹੋ ਰਿਹਾ ਜਾਂ ਜੁਰਮਾਨਾ ਉਹਨੂੰ ਵੀ ਤਾਂ ਕੀਤਾ ਸੀ ਕਿ ਭਾਈ ਆਪਦੇ ਹਿਸਾਬ ਨਾਲ ਚੱਲ, ਰਿਕਾਰਡ ਰੱਖ ਪ੍ਰੋਪਰ ਉਹਦਾ ਸਾਡੇ ਨਾਲ ਪੋਰਟਲ ਤੇ ਸਾਡਾ ਇਨ ਟੱਚ ਰਵਾਂਗੇ, ਤੇ ਨਾਲ ਨਾਲ ਜਦੋਂ ਤੱਕ ਇਹਨੂੰ ਅਸੀਂ ਡਰਾਫਟ ਕਰਕੇ, ਪੂਰਾ ਡਰਾਫਟ ਕਰਕੇ ਕਲੌਜ਼ ਵਾਈਜ਼ ਵਿਧਾਨ ਸਭਾ 'ਚ ਲੈ ਕੇ ਆਵਾਂਗੇ, ਉਦੋਂ ਤੱਕ ਅਸੀਂ ਸਟੇਕ ਹੋਲਡਰਸ ਨਾਲ ਵੀ ਜਿਹੜੀ ਹੈ ਗੱਲਬਾਤ ਕਰਾਂਗੇ ਔਰ ਲੇਬਰ ਡਿਪਾਰਟਮੈਂਟ ਦੀ ਮੀਟਿੰਗ ਵੀ ਲਵਾਂਗੇ, ਜਿਹਦੇ ਵਿੱਚ ਸਿਵਲ ਦੇ ਵੀ ਲੋਕ ਆਉਂਦੇ ਰਹਿੰਦੇ ਆ, ਜਿਹੜੇ ਲੇਬਰ ਯੂਨੀਅਨਾਂ ਨਾਲ ਜਾਂ ਲੇਬਰ ਦੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨਾਲ ਸੰਬੰਧਿਤ ਨੇ।
सर, इससे हटके सवाल है सीएम सर, यूट्यूबर्स लगातार गिरफ्तार किए जा रहे हैं।
ਸੀਐਮ ਸਾਹਿਬ, ਜਿਹੜੇ ਇੰਸਪੈਕਟਰ ਤੱਕ ਉਹ
एक और यूट्यूबर, क्या आने वाले समय में पंजाब सरकार इनके खिलाफ कोई बड़ी?
ਦੇਖੋ, ਇਹ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਰਹੇ ਨੇ ਗੁਆਂਢੀ ਮੁਲਕਾਂ ਨਾਲ, ਹਨਾ, ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ, ਹਨਾ। ਤੇ ਇਸ ਕਰਕੇ ਜਿਵੇਂ ਜਿਹੜੀ ਜੋਤੀ ਮਲਹੋਤਰਾ, ਕੀ ਨਾਮ ਸੀ ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਜਿਹੜਾ ਹੋਇਆ ਹੈ ਨਾ।
सर, एक
ਹਾਂ, ਰੋਪੜ ਦਾ ਕੋਈ ਪਿੰਡ ਹੈ ਉੱਥੋਂ ਦਾ, ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਹੈ। ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਪੂਸੇ ਦਾ ਲਾਲਚ ਹੈ ਜਾਂ ਕੋਈ ਹੋਰ ਉਹਨਾਂ ਨੂੰ ਦੇ ਕੇ ਤੇ ਉਹਨਾਂ ਨੂੰ ਦੇਸ਼ ਵਿਰੋਧੀ ਕਾਰਵਾਈਆਂ 'ਚ ਉਹ ਜਿਹੜਾ ਉਹ ਸ਼ਾਮਲ ਕਰ ਲੈਂਦੇ ਆ। ਪਰ ਇਹ ਹੈ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ ਆਉਂਦੀ ਹੈ, ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਨੂੰ ਦੱਸਦੇ।
ਸੀਐਮ ਸਾਹਿਬ।
मान साहब, कल जो आपने बयान दिया था वन नेशन वन हस्बैंड पे, उस पर रवनीत बिट्टू ने जो है उस पर पलटवार किया। उन्होंने कहा कि आप पाकिस्तान की भाषा बोल रहे हैं, आप किसी न किसी तरीके से पाकिस्तान को मदद पहुंचाना चाहते हैं।
<laughs> ਅਸੀਂ ਕਿਹੜੀ ਪਾਕਿਸਤਾਨ ਦੀ ਭਾਸ਼ਾ ਬੋਲਦੇ ਹਾਂ ਜੀ? ਬਸ ਇਹ ਹੈ ਵੀ ਉਹ ਫਿਰ ਵਾਪਸ ਕਿਉਂ ਲੈ ਲਿਆ ਫਿਰ ਉਹ ਸੰਦੂਰ ਭੇਜਣ ਵਾਲਾ? ਉਹ ਕਿਹਦੀ ਭਾਸ਼ਾ ਫਿਰ ਹੈ ਜੀ? ਤੋ ਜੇ ਜਿਹੜਾ ਵੀ ਕੋਈ ਬੋਲੇ ਕਿ ਭਾਈ ਤੁਸੀਂ ਇਦਾਂ ਕਿਉਂ ਕੀਤਾ, ਕਹਿੰਦੇ ਪਾਕਿਸਤਾਨ ਨੇ, ਤਾਂ ਜਿਹੜਾ ਕੋਈ ਬੋਲੇ ਕਹਿੰਦੇ ਪਾਕਿਸਤਾਨ ਚਲਾ ਜਾ ਤੂੰ, ਹਨਾ। ਪਹਿਲੀ ਵਾਰ ਹੋ ਰਿਹਾ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦੱਸਣ ਭੇਜਣ ਗਏ ਹੋਏ ਨੇ ਸਾਡੇ ਨੁਮਾਇੰਦੇ ਵੀ ਅਸੀਂ ਜਿੱਤ ਗਏ, ਅਸੀਂ ਜਿੱਤ ਗਏ, ਹਨਾ। ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ, ਕਿੱਥੋਂ ਕੁ ਮੁੜ ਕੇ ਆਏ ਆ ਜਾਂ ਕਿੱਥੇ ਸਮਝੌਤਾ ਹੋਇਆ, ਕਿੰਨੀ ਕੁ ਜ਼ਮੀਨ ਉਹਨਾਂ ਦੀ ਆਪਾਂ ਦੱਬ ਲਈ ਸੀ, ਹਨਾ। ਇਹ 'ਚ ਹੁਣ ਪਾਕਿਸਤਾਨ ਦੀ ਕੀ ਭਾਸ਼ਾ ਜੀ, ਦੱਸੋ? ਤੇ ਹੁਣ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ CDS ਹੈ ਉਹ ਕਹਿੰਦਾ ਵੀ ਹਾਂ विमान तो गिरे थे, लेकिन कितने ये नहीं ਇੰਪੋਰਟੈਂਟ ਇਹ ਹੈ ਕਿਉਂ ਗਿਰੇ ਥੇ, ਹਨਾ। ਮਤਲਬ ਇਹ ਮੈਂ ਤਾਂ ਨਹੀਂ ਕਿਹਾ, ਇਹ ਵੀ ਫਿਰ ਪਾਕਿਸਤਾਨ ਦੀ ਭਾਸ਼ਾ। ਫਿਰ ਇਹਨਾਂ ਦਾ ਜਿਹੜਾ ਬਿੱਟੂ ਦਾ ਜਿਹੜਾ ਆਕਾ ਹੀ ਆ ਉਹ ਜੈ ਸ਼ੰਕਰ, ਉਹ ਕਹਿੰਦਾ ਅਸੀਂ ਪਹਿਲੇ ਹੀ ਦੱਸਤਾ ਸੀ ਉਹਨੂੰ 2 ਦਿਨ ਵੀ ਤੁਸੀਂ।
ਤੁਹਾਡੇ ਫੌਜ ਦੇ ਟਿਕਾਣਿਆਂ ਤੇ ਨਹੀਂ ਕਰਦੇ, ਸਿਰਫ ਟੈਰਰਿਸਟਾਂ ਦੇ ਟਿਕਾਣਿਆਂ ਤੇ ਅਸੀਂ ਪਰਸੋਂ ਤੋਂ ਬਾਅਦ ਕਰਾਂਗੇ ਅਟੈਕ। ਫਿਰ ਉਹਨਾਂ ਨੇ ਰੱਖੇ ਹੋਣੇ ਉੱਥੇ ਜੀ, ਤੇ ਨਾਲੇ ਕਹੀ ਜਾਂਦੇ ਨੇ ਫੌਜ ਉੱਥੇ ਅੱਤਵਾਦੀ ਨੂੰ ਨਾਲ ਮਿਲੀ ਹੋਈ, ਉਹਨਾਂ ਨੇ ਰੱਖੇ ਹੋਣੇ, ਉਹਨੂੰ ਜਦੋਂ ਪਤਾ ਲੱਗ ਗਿਆ ਉਹਨੇ ਕੱਢ ਲਏ ਹੋਣੇ ਸਾਰੇ। ਫਿਰ ਆਪਾਂ ਤਾਂ ਬਿਲਡਿੰਗ ਹੀ ਢਾਈਆਂ ਕੱਲੀਆਂ, ਠੀਕ ਹੈ ਨਾ। ਇਹ ਮੈਂ ਬਿਆਨ ਮੈਂ ਦਿੱਤਾ, ਜਦ ਉਹ ਉਹਨਾਂ ਨਾਲ ਗੱਲ ਕਰਨ ਕਿ ਸੋ ਇਹ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਭਗਵੰਤ ਮਾਨ ਦੇ ਖਿਲਾਫ ਕਹੀ ਜਾਣੇ, ਇਹਦੇ ਨਾਲ ਕੋਈ ਫਰਕ
ਸਰ, ਇੱਕ ਤੁਸੀਂ ਮੰਗ ਕੀਤੀ ਸੀ ਵਿਸ਼ੇਸ਼ ਪੈਕੇਜ ਦੀ, ਉਹ ਕਦ
ਨਹੀਂ। ਨੀਤੀ ਆਯੋਗ ਦੇ ਵਿੱਚ ਮੈਂ ਦਿੱਤਾ ਹੋਇਆ ਨੀਤੀ ਆਯੋਗ। ਓਕੇ ਜੀ ਭਾਈ, ਸਤਿ ਸ਼੍ਰੀ ਅਕਾਲ।